ਆਲ ਓਵਰ ਸੂਟ ਲੈ ਕੇ ਤੁਹਾਡੇ ਲਈ ਕਾਟਨ ਦੇ ਸੂਟ ਨੇ ਜੀ, ਨਾਲ ਪਿਓਰ ਦੇ ਦੁਪੱਟੇ ਨੇ ਇਹਨਾਂ ਨਾਲ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਤੁਸੀਂ ਆਨਲਾਈਨ ਸੂਟ ਮੰਗਵਾ ਸਕਦੇ ਹੋਗੇ, ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਕਾਟਨ ਦੇ ਸੂਟ ਲੈ ਕੇ ਆਏ ਜੀ ਇਸ ਵਾਰ, ਕਿਉਂਕਿ ਗਰਮੀ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ, ਇਸ ਕਰਕੇ ਬਹੁਤ ਹੀ ਸੋਹਣੀ ਵੈਰਾਈਟੀ ਆਪਣੇ ਕੋਲੇ। ਪ੍ਰਾਈਸ ਬਹੁਤ ਘੱਟ ਰਹਿਣ ਵਾਲੇ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਸਾਰਾ ਡਿਜ਼ਾਈਨ ਆਊਗਾ ਬਾਟਮ ਉੱਪਰ। ਤੁਸੀਂ ਪਲਾਜੋ ਵੀ ਬਣਾ ਸਕਦੇ ਹੋਗੇ, ਸਲਵਾਰ ਦੀ ਮੂਰੀ ਉੱਪਰ ਵੀ ਇਹ ਡਿਜ਼ਾਈਨ ਬਣਾ ਸਕਦੇ। ਕੋਟੇ ਡੋਰੀਏ ਦੇ ਸੂਟ ਲੈ ਕੇ ਤੁਹਾਡੇ ਲਈ ਬਹੁਤ ਸੋਹਣੇ। ਦੁਪੱਟੇ ਸੂਟ ਦੀ ਵੈਰਾਈਟੀ ਅਸੀਂ ਤੁਹਾਨੂੰ ਕਈ ਤਰ੍ਹਾਂ ਦੀ ਦਿਖਾਵਾਂਗੇ, ਜਿਸ ਤਰ੍ਹਾਂ ਕੀ ਹੈ ਆਪਣੇ ਕੋਲ ਖਾਦੀ ਕਾਟਨ ਟਾਈਪ ਕੱਪੜਾ ਜੀ। ਸਵਾਗਤ ਹੈ ਸਾਰਿਆਂ ਦਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਡੇ ਲਈ ਕੱਪੜੇ ਦੀ ਵੀਡੀਓ ਵਿੱਚ ਸਾਰੇ ਕਾਟਨ ਦੇ ਸੂਟ ਲੈ ਕੇ ਆਏ, ਕਿਉਂਕਿ ਗਰਮੀ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ, ਇਸ ਕਰਕੇ ਸਾਰੇ ਕਾਟਨ ਦੇ ਸੂਟ ਲੈ ਕੇ ਆਏ। ਰੇਟ ਬਹੁਤ ਜਾਇਜ਼ ਨੇ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਜੋ ਵੀ ਤੁਹਾਨੂੰ ਸੂਟ ਪਸੰਦ ਆ, ਆਪਣੇ WhatsApp number 2 ਨੇ, ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਸਾਨੂੰ ਫੋਟੋ ਸੈਂਡ ਕਰਕੇ ਜੀ। ਤੁਸੀਂ ਜੋ ਵੀ ਸੂਟ ਸਿਲੈਕਟ ਕਰਨੇ ਇਸ ਵੀਡੀਓ ਦੇ ਵਿੱਚੋਂ ਸਿਲੈਕਟ ਕਰ ਸਕਦੇ ਹੋ, ਕਿਉਂਕਿ ਅਗਲੇ ਹਫਤੇ ਆਪਾਂ ਵੀਡੀਓ ਨਹੀਂ ਪਾਉਣੀ, ਕਿਉਂਕਿ ਸਾਡੇ ਬੇਟੇ ਦੀ ਮੈਰਿਜ ਹੈ, ਇਸ ਕਰਕੇ ਅਸੀਂ ਬਿਜ਼ੀ ਰਵਾਂਗੇ। ਤੁਸੀਂ ਕੋਸ਼ਿਸ਼ ਕਰੋ ਵੀ ਇਸ ਵੀਡੀਓ ਵਿੱਚ ਹੀ ਤੁਸੀਂ ਸਿਲੈਕਟ ਕਰ ਲਓ ਜੀ। ਵੈਰਾਈਟੀ ਆਪਣੀ ਬਹੁਤ ਸੋਹਣੀ ਰਹਿਣ ਵਾਲੀ ਹੈ ਕਿ ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਸਿਲੈਕਟ ਕਰੋ ਜੀ। ਅੱਜ ਦੀ ਵੀਡੀਓ ਸ਼ੁਰੂਆਤ ਕਰਾਂਗੇ ਆਪਾਂ ਕਾਟਨ ਦੇ ਸੂਟਾਂ ਤੋਂ। ਕਾਟਨ ਦੇ ਸੂਟ ਲੈ ਕੇ ਆਏ ਜੀ ਇਸ ਵਾਰ, ਕਿਉਂਕਿ ਗਰਮੀ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ, ਇਸ ਕਰਕੇ ਬਹੁਤ ਹੀ ਸੋਹਣੀ ਵੈਰਾਈਟੀ ਆਪਣੇ ਕੋਲੇ। ਪ੍ਰਾਈਸ ਬਹੁਤ ਘੱਟ ਰਹਿਣ ਵਾਲੇ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਪਹਿਲਾਂ ਆਪਣੇ ਕੋਲੇ ਆਲ ਓਵਰ ਸੂਟ ਨੇ। ਆਲ ਓਵਰ ਸੂਟ ਨੇ ਆਪਣੇ ਕੋਲੇ ਦੋ ਕਲਰ ਨੇ ਜੀ, ਬਗੈਰ ਦੁਪੱਟੇ ਤੋਂ। 550 ਰੇਟ, 550 ਰੇਟ ਆ ਜੀ। ਮਸਲੀਨ ਕਾਟਨ 'ਚ ਸੂਟ ਨੇ, ਬਹੁਤ ਹੀ ਵਧੀਆ ਵੈਰਾਈਟੀ ਹੈ। ਕੱਪੜਾ ਦੇਖੋ ਤੁਸੀਂ, ਬਹੁਤ ਵਧੀਆ। ਇਹ ਆਪਣੇ ਕੋਲੇ ਆ ਗਿਆ ਪਰਪਲ ਕਲਰ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ ਤੁਸੀਂ ਸਿਲੈਕਟ ਕਰ ਸਕਦੇ ਹੋ। 5 ਮੀਟਰ ਦੀ ਕੱਟ ਆ, ਆਲ ਓਵਰ ਸੂਟ ਆ, ਬਿਨਾਂ ਦੁਪੱਟੇ ਤੋਂ। ਦੂਸਰਾ ਆਪਣੇ ਕੋਲੇ ਬਲੈਕ ਕਲਰ ਆ ਜੀ। ਦੋ ਡਿਜ਼ਾਈਨ ਨੇ ਆਪਣੇ ਕੋਲ, ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ। 550 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਦੁਪੱਟਾ ਸੂਟ ਆ ਗਿਆ ਜੀ ਆਪਣੇ ਕੋਲੇ। ਦੁਪੱਟੇ ਸੂਟ ਦੀ ਵੈਰਾਈਟੀ ਅਸੀਂ ਤੁਹਾਨੂੰ ਕਈ ਤਰ੍ਹਾਂ ਦੀ ਦਿਖਾਵਾਂਗੇ, ਜਿਸ ਤਰ੍ਹਾਂ ਕੀ ਹੈ ਆਪਣੇ ਕੋਲੇ ਖਾਦੀ ਕਾਟਨ ਟਾਈਪ ਕੱਪੜਾ ਜੀ। ਜਿਸ ਤਰ੍ਹਾਂ ਕਿ ਸਾਡੀਆਂ ਭੈਣਾਂ ਕਹਿੰਦੀਆਂ ਵੀ ਕੱਪੜੇ 'ਚ ਥੋੜ੍ਹੀ ਜਿਹੀ ਮਿਕਸ ਹੋਣੀ ਚਾਹੀਦੀ ਆ, ਉਸ ਤਰ੍ਹਾਂ ਦਾ ਕੱਪੜਾ ਆਪਣੇ ਕੋਲੇ। 495 ਰੇਟ ਆ, ਮੈਚਿੰਗ ਸੂਟ ਆ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਆ, ਆਪਣੇ ਕੋਲੇ ਸੋਲੋ ਕਲਰ ਆ। ਸੂਟ ਤੁਸੀਂ ਚਾਹੀਦੀ ਕਿੰਨੇ ਵੀ ਲਓ। ਇਸ ਤਰ੍ਹਾਂ ਦੀ ਬਾਟਮ ਆ, ਇਹ ਬਾਟਮ ਹੋ ਗਈ, ਨਾਲ ਪ੍ਰਿੰਟ ਬਾਟਮ ਆ, ਪ੍ਰਿੰਟ ਹੀ ਸ਼ਰਟ ਆ, ਗਲੇ ਦੇ ਨੀਚੇ ਪੱਟੀ ਲੱਗੀ ਹੋਈ ਆ, ਨਾਲ ਦੁਪੱਟੇ ਨੇ। ਦੁਪੱਟੇ ਵਿੱਚ ਵੀ ਤੁਹਾਨੂੰ ਥੋੜ੍ਹੀ ਜਿਹੀ ਮਿਲੂਗੀ ਮਿਕਸ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਆਪਣੇ ਕੋਲੇ ਸੋਲੋ ਕਲਰ ਆ। ਸੂਟ ਤੁਸੀਂ ਕਿੰਨੇ ਵੀ ਲੈ ਸਕਦੇ ਹੋਗੇ ਜਿੰਨੇ ਤੋਂ। ਇਹ ਆਪਣੇ ਕੋਲੇ ਕਾਟਨ ਦੇ ਸੂਟ ਨੇ ਜੀ, ਕਾਟਨ 'ਚ ਥੋੜ੍ਹੀ ਜਿਹੀ ਮਿਕਸ ਆ। 2-10 ਇਹਨਾਂ ਦੇ ਦੁਪੱਟੇ ਨੇ। ਸੂਟ ਦੀ ਕੱਟ ਤੁਸੀਂ ਸੂਟ ਦੀ ਲੈਂਥ ਬਣਾ ਸਕਦੇ ਹੋ 41 42 ਇੰਚ।
41-42 ਇੰਚ ਤੁਸੀਂ ਕਮੀਜ਼ ਦੀ ਲੈਂਥ ਬਣਾ ਸਕਦੇ ਹੋ ਜੀ। ਸ਼ਰਟ ਜੇ ਬਾਟਮ ਹੁੰਦੀ ਹੈ ਇਹਨਾਂ ਨਾਲ 2.5 ਮੀਟਰ ਹੁੰਦੀ ਹੈਗੀ। 495 ਰੇਟ ਹੈ ਆਪਣੇ ਕੋਲੇ, ਸੋਲੋ ਕਲਰ ਆ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ ਹਾਂ, ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ। ਇਹ ਵੀ ਆਪਣੇ ਕੋਲੇ ਖਾਦੀ ਕਾਟਨ ਟਾਈਪ ਕੱਪੜਾ, 90% ਕਾਟਨ ਹੁੰਦੀ ਹੈਗੀ। ਸਾਡੀਆਂ ਬੀਬੀਆਂ ਘਰ ਡੇਲੀ ਪਾਉਣ ਲਈ ਚਾਹੁੰਦੀਆਂ ਨੇ ਇਸ ਤਰ੍ਹਾਂ ਦੀ, ਕਿਉਂਕਿ ਪਿਓਰ ਕਾਟਨ ਕਈ ਵਾਰੀ ਕਹਿੰਦੇ ਨੇ ਪ੍ਰੈਸ ਦੀ ਜ਼ਿਆਦਾ ਜ਼ਰੂਰਤ ਪੈਂਦੀ ਹੈ। ਇਸ ਕਰਕੇ ਇਸ ਕੱਪੜੇ ਵਿੱਚ ਥੋੜ੍ਹੀ ਜਿਹੀ ਮਿਕਸ, ਆਪਾਂ ਜ਼ਿਆਦਾ ਨਹੀਂ ਕਹਿ ਸਕਦੇ। 495 ਰੇਟ ਹੈ ਜੀ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ। ਲਾਈਨਦਾਰ ਬਾਟਮ ਆ ਜੀ, ਗਲੇ ਦੇ ਨੀਚੇ ਵਰਕ ਬਣਿਆ ਹੋਇਆ ਬਹੁਤ ਹੀ ਸੋਹਣਾ। ਗ੍ਰੇ ਕਲਰ ਆ ਗਿਆ ਆਪਣੇ ਕੋਲੇ, ਤਿੰਨ ਕਲਰ ਨੇ, 495 ਰੇਟ ਹੈ ਜੀ। ਇਹ ਆਪਣੇ ਕੋਲੇ ਸਾਰੇ ਮੈਚਿੰਗ ਸੂਟ ਆ, ਮੈਚਿੰਗ ਸੂਟ ਨੇ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਤਿੰਨ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ, ਸ਼ਿਪਿੰਗ ਚਾਰਜ ਫ੍ਰੀ ਹੈ। ਇਹ ਹੈਗਾ ਆਪਣੇ ਕੋਲ ਗਾਜਰੀ ਜਿਹਾ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਸਾਰੇ ਗਰਮੀਆਂ ਵਾਲੇ ਕਲਰ ਨੇ, ਬਹੁਤ ਹੀ ਪਿਆਰੇ ਕਲਰ ਨੇ। ਵੈਰਾਈਟੀ ਵੀ ਬਹੁਤ ਵਧੀਆ ਹੈਗੀ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਸਾਰੇ ਨਵੇਂ ਡਿਜ਼ਾਈਨ ਆ, ਨਵੇਂ ਕਲਰ ਨੇ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ ਆ, ਇਹ ਵੀ ਆਪਣੇ ਕੋਲੇ ਉਸੇ ਤਰ੍ਹਾਂ ਦਾ ਹੀ ਕੱਪੜਾ, ਖਾਦੀ ਟਾਈਪ ਕੱਪੜਾ ਜੀ, 90% ਕਾਟਨ ਆ ਗਈ। ਘਰ ਡੇਲੀ ਪਾਉਣ ਵਾਲੇ ਸੂਟ ਨੇ। 495 ਰੇਟ ਆ। ਪ੍ਰਿੰਟ ਬਾਟਮ ਆ ਜੀ, ਪ੍ਰਿੰਟੀ ਸ਼ਰਟ ਆ, ਪ੍ਰਿੰਟੀ ਦੁਪੱਟਾ। ਇਹਨਾਂ ਨਾਲ ਦੁਪੱਟਾ ਕਾਟਨ ਦਾ, ਕਾਟਨ ਦਾ ਦੁਪੱਟਾ ਜੀ, ਪਿਓਰ ਕਾਟਨ ਦਾ ਦੁਪੱਟਾ। ਡਿਜ਼ਾਈਨ ਬਹੁਤ ਸੋਹਣੇ ਨੇ। ਇਸ ਡਿਜ਼ਾਈਨ ਵਿੱਚ ਆਪਣੇ ਕੋਲ ਚਾਰ ਕਲਰ ਨੇ, ਚਾਰ ਕਲਰ ਨੇ। ਜੋ ਵੀ ਇਹਨਾਂ ਵਿੱਚ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਇਸ ਤਰ੍ਹਾਂ ਦੇ ਆਪਣੇ ਕੋਲੇ ਇਹ ਸਾਰੇ ਕਲਰ ਡਿਜ਼ਾਈਨ ਨੇ। ਇਹ ਆ ਗਿਆ ਸਾਰਾ ਦੁਪੱਟੇ ਦਾ ਡਿਜ਼ਾਈਨ, ਬਾਟਮ ਪ੍ਰਿੰਟ ਆ ਗਈ, ਸ਼ਰਟ ਵੀ ਪ੍ਰਿੰਟ। ਗ੍ਰੀਨ ਜਿਹਾ ਕਲਰ ਆ ਗਿਆ। ਕਲਰ ਇਸ ਵਿੱਚ ਵੀ ਬਹੁਤ ਪਿਆਰੇ ਨੇ, ਬਹੁਤ ਹੀ ਵਧੀਆ ਕਲਰ ਨੇ, ਬਹੁਤ ਹੀ ਵਧੀਆ ਡਿਜ਼ਾਈਨ ਨੇ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਸਾਰੇ ਕਾਟਨ ਦੀ ਵੈਰਾਈਟੀ ਹੈ। ਸਕਿਨ ਕਲਰ, ਇਹ ਹੈਗਾ ਆਪਣੇ ਕੋਲੇ ਪਰਪਲ ਜਿਹਾ ਕਲਰ। ਇਹ ਸਾਰੇ ਕਲਰ ਨੇ, ਰੇਟ 495। ਜਦੋਂ ਨੂੰ ਹੁਣ ਡਿਜ਼ਾਈਨ ਦਿਖਾਵਾਂਗੇ, ਇਹ ਆਪਣੇ ਕੋਲੇ ਪਿਓਰ ਕਾਟਨ ਚ ਨੇ। ਪਿਓਰ ਕਾਟਨ ਦੀ ਸ਼ਰਟ ਹੈ ਜੀ, ਪਿਓਰ ਕਾਟਨ ਦੀ ਬਾਟਮ ਲੱਗੀ ਹੋਈ ਹੈ, ਪਿਓਰ ਕਾਟਨ ਦਾ ਦੁਪੱਟਾ। 550 ਰੇਟ ਆ ਇਹਨਾਂ ਸੂਟਾਂ ਦਾ। ਮੈਚਿੰਗ ਸੂਟ ਆ। ਲੈਂਥ ਤੁਸੀਂ 42 ਇੰਚ ਆਸਾਨੀ ਨਾਲ ਬਣਾ ਸਕਦੇ ਹੋ। 2.25 ਮੀਟਰ ਦੇ ਦੁਪੱਟੇ ਨੇ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਆਪਣੇ ਕੋਲੇ। ਮਸਟਰਡ ਜਿਹਾ ਕਲਰ ਆ ਗਿਆ ਆਪਣੇ ਕੋਲੇ। ਇਹ ਹੈਗਾ ਆਪਣੇ ਕੋਲੇ ਔਰੇਂਜ ਕਲਰ। ਇਹ ਸਾਰੇ ਆਪਣੇ ਕੋਲੇ ਪਿਓਰ ਕਾਟਨ ਚ ਨੇ। 550 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਸਾਰੇ ਨਵੇਂ ਕਲਰ ਨੇ, ਨਵੇਂ ਡਿਜ਼ਾਈਨ ਨੇ ਜੀ। ਡਿਜ਼ਾਈਨ ਬਹੁਤ ਸੋਹਣੇ ਨੇ, ਸਾਰੀ ਆਪਣੀ ਗਰਮੀ ਵਾਲੀ ਵੈਰਾਈਟੀ ਆ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਦੋ ਕਲਰ ਨੇ। ਇਹ ਹੈਗਾ ਗ੍ਰੀਨ ਕਲਰ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਪ੍ਰਿੰਟ ਇਹਨਾਂ ਦੀ ਬਾਟਮ ਲੱਗੀ ਹੋਈ ਹੈ ਜੀ, ਪ੍ਰਿੰਟ ਦੁਪੱਟਾ, ਪ੍ਰਿੰਟੀ ਸ਼ਰਟ, ਪਿਓਰ ਕਾਟਨ ਚ।
ਗ੍ਰੀਨ ਕਲਰ ਆ ਗਿਆ ਜੀ ਆਪਣੇ ਕੋਲੇ, ਮੂੰਗੀ ਵਾਲਾ ਕਲਰ। ਇਹ ਵੀ ਆਪਣੇ ਕੋਲੇ ਪਿਓਰ ਕਾਟਨ 'ਚ, ਪਿਓਰ ਕਾਟਨ ਦੇ ਸੂਟ ਨੇ। 2.25 ਮੀਟਰ ਦੇ ਦੁਪੱਟੇ ਨੇ। ਸ਼ਰਟ ਵੀ ਇਹਨੇ 2.25 ਮੀਟਰ ਹੁੰਦੀ ਹੈਗੀ, ਬਾਟਮ ਹੁੰਦੀ ਹੈ 2.5 ਮੀਟਰ ਵਾਂਗੂ, 2.5 ਮੀਟਰ ਤੋਂ ਥੋੜ੍ਹੀ ਜਿਹੀ ਘੱਟ ਹੁੰਦੀ ਹੈ ਜੀ। ਇਹ ਸਾਰੇ ਆਪਣੇ ਕੋਲੇ ਪਿਓਰ ਕਾਟਨ ਦੇ ਡਿਜ਼ਾਈਨ ਨੇ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ ਹਾਂ, ਇਹ ਵੀ ਆਪਣੇ ਕੋਲੇ pure cotton, cambric cotton type ਕੱਪੜਾ ਹੁੰਦਾ ਜੀ। ਬਹੁਤ ਸੋਹਣੀ ਵੈਰਾਈਟੀ ਹੁੰਦੀ ਹੈ ਜੀ। ਬਰੀਕ ਬੂਟੀ ਦਾ ਡਿਜ਼ਾਈਨ ਆ ਗਿਆ, ਪ੍ਰਿੰਟ ਸ਼ਰਟ, ਪ੍ਰਿੰਟ ਹੀ ਬਾਟਮ ਆ ਜੀ। 595 ਰੇਟ ਹੈ ਇਹਨਾਂ ਸੂਟਾਂ ਦਾ, 595 ਰੇਟ ਆ ਜੀ। 2.25 ਮੀਟਰ ਦੇ ਦੁਪੱਟੇ ਨੇ, ਦੁਪੱਟੇ ਵੀ ਪਿਓਰ ਕਾਟਨ 'ਚ ਨੇ। ਸਾਰੀ ਇਹ ਗਰਮੀ ਵਾਲੀ ਵੈਰਾਈਟੀ ਹੈ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਡਬਲ ਪਣਾ ਦੇਖੋ ਤੁਸੀਂ ਕਿੰਨਾ ਦੁਪੱਟਿਆਂ ਦਾ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਪਹਿਲਾਂ ਆਪਣੇ ਕੋਲੇ ਗ੍ਰੇ ਕਲਰ ਆ ਗਿਆ ਜੀ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਮਹਿੰਦੀ ਜਿਹਾ ਕਲਰ ਵੀ ਬਹੁਤ ਪਿਆਰਾ, ਬਹੁਤ ਹੀ ਪਿਆਰੇ ਕਲਰ ਨੇ। ਡਿਜ਼ਾਈਨ ਵੀ ਬਹੁਤ ਵਧੀਆ, ਵੈਰਾਈਟੀ ਵੀ ਬਹੁਤ ਵਧੀਆ। 595 ਰੇਟ ਹੈ ਇਹਨਾਂ ਸੂਟਾਂ ਦਾ। ਗ੍ਰੀਨ ਕਲਰ ਆ ਗਿਆ ਜੀ। ਘਰ ਬੈਠੇ ਸੂਟ ਮੰਗਵਾਓ ਤੁਸੀਂ, ਕਿਸੇ ਵੀ ਜਗ੍ਹਾ ਮੰਗਵਾ ਸਕਦੇ ਹੋ, ਪਾਰਸਲ ਬਾਹਰ ਵੀ ਮੰਗਵਾ ਸਕਦੇ ਹੋ, ਇੰਡੀਆ ਦੇ ਵਿੱਚ ਵੀ ਕਿਸੇ ਜਗ੍ਹਾ ਮੰਗਵਾ ਸਕਦੇ ਹੋ ਜੀ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ। ਬਰਾਊਨ ਕਲਰ ਆ ਗਿਆ। ਸਾਰੇ ਕਲਰ ਬਹੁਤ ਪਿਆਰੇ ਨੇ। 595 ਰੇਟ ਇਹਨਾਂ ਸੂਟਾਂ ਦਾ। ਇਹ ਆਪਣੇ ਕੋਲੇ ਪਿਓਰ ਕਾਟਨ 'ਚ ਸੂਟ ਨੇ ਜੀ। ਕੋਟੇ ਡੋਰੀਏ ਦੇ ਸੂਟ ਲੈ ਕੇ ਤੁਹਾਡੇ ਲਈ ਬਹੁਤ ਸੋਹਣੇ ਕੋਟੇ ਡੋਰੀਏ ਦੇ ਦੁਪੱਟੇ ਨੇ ਜੀ। ਕਾਟਨ ਦੀ ਸ਼ਰਟ ਆ, ਕਾਟਨ ਦੀ ਬਾਟਮ ਆ ਗਈ। 2.5 ਮੀਟਰ ਦੀ ਸ਼ਰਟ ਲੱਗੀ ਹੋਈ ਹੈ, 2.5 ਮੀਟਰ ਦੀ ਬਾਟਮ। ਦੁਪੱਟੇ ਇਹਨਾਂ ਨਾਲ ਹੁੰਦੇ ਨੇ 2.10। ਇਸ ਤਰ੍ਹਾਂ ਦੇ ਦੁਪੱਟਿਆਂ ਦੇ ਡਿਜ਼ਾਈਨ ਨੇ। ਕੋਟੇ ਡੋਰੀਏ ਦੇ ਦੁਪੱਟੇ ਨੇ। 650 ਰੇਟ ਹੈ ਇਹਨਾਂ ਸੂਟਾਂ ਦਾ। ਚਾਰ ਕਲਰ ਨੇ ਆਪਣੇ ਕੋਲੇ। ਪਹਿਲਾ ਆ ਗਿਆ ਗ੍ਰੇ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਪਿਆਰੇ ਨੇ। ਪ੍ਰਿੰਟ ਬਹੁਤ ਸੋਹਣਾ ਬਣਿਆ, ਸਾਈਡ ਤੇ ਬਾਜੂ ਦਾ ਡਿਜ਼ਾਈਨ ਬਣਿਆ ਹੋਇਆ ਹੈ। 650 ਰੇਟ ਹੈ ਇਹਨਾਂ ਸੂਟਾਂ ਦਾ। ਇਹ ਵੀ ਆਪਣੇ ਕੋਲੇ ਕਾਟਨ 'ਚ ਸੂਟ ਨੇ, ਬਹੁਤ ਵਧੀਆ ਵੈਰਾਈਟੀ ਹੈ, ਗਰਮੀ ਵਾਲੀ ਵੈਰਾਈਟੀ ਹੈ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਔਰੇਂਜ ਕਲਰ, ਕਲਰ ਸਾਰੇ ਇਸ ਡਿਜ਼ਾਈਨ ਵਿੱਚ ਬਹੁਤ ਸੋਹਣੇ ਨੇ। ਦੁਪੱਟੇ ਵੀ ਬਹੁਤ ਸੋਹਣੇ ਨੇ ਕੋਟੇ ਡੋਰੀਏ ਦੇ। ਕਾਟਨ ਦੇ ਸੂਟ ਨੇ। 650 ਰੇਟ, 650 ਰੇਟ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਾਨੂੰ ਫੋਟੋ ਸੈਂਡ ਕਰਕੇ ਸੂਟ ਮੰਗਵਾ ਸਕਦੇ ਹੋ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਮੈਸੇਜ ਕਰਕੇ ਸਾਨੂੰ ਫੋਟੋ ਸੈਂਡ ਕਰ ਸਕਦੇ ਹੋ ਜੀ। ਜੋ ਤੁਹਾਨੂੰ ਹੁਣ ਕਲਰ ਦਿਖਾਇਆ, ਕਲਰ ਵੀ ਆਪਣੇ ਕੋਲੇ ਬਹੁਤ ਪਿਆਰਾ। ਇਹ ਹੈਗਾ ਫਰੋਜੀ ਕਲਰ, ਫਰੋਜੀ ਸਰਦਈ ਦਾ ਕਲਰ ਆ ਗਿਆ ਜੀ। ਕਲਰ ਸਾਰੇ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਨੇ, ਰੇਟ ਵੀ ਬਹੁਤ ਜਾਇਜ਼ ਆ। ਸ਼ਿਪਿੰਗ ਚਾਰਜ ਫ੍ਰੀ ਹੈ। ਸਿਰਫ 650 ਰੇਟ ਹੈ ਇਹਨਾਂ ਸੂਟਾਂ ਦਾ। ਮਸਲੀਨ ਕਾਟਨ ਦੇ ਸੂਟ ਲੈ ਕੇ ਤੁਹਾਡੇ ਲਈ ਮੈਚਿੰਗ ਗਰਲਿਸ਼ ਲੁੱਕ ਦੇ ਸੂਟ ਨੇ। ਬਹੁਤ ਹੀ ਸੋਹਣੇ ਡਿਜ਼ਾਈਨ ਨੇ। ਮਸਲੀਨ ਕਾਟਨ 'ਚ 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦੀ ਬਾਟਮ ਆ। ਪਹਿਲਾਂ ਤੁਹਾਨੂੰ ਅਸੀਂ ਦੁਪੱਟਾ ਦਿਖਾਉਂਦੇ ਹਾਂ, 2.25 ਮੀਟਰ ਦਾ ਦੁਪੱਟਾ ਜੀ। ਰੇਟ ਸਿਰਫ 650, 650 ਰੇਟ ਆ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਬਣੇ ਹੋਏ ਨੇ ਦੋਨੇ ਪੱਲਿਆਂ ਤੇ। ਇਹ ਆਪਣੇ ਕੋਲੇ ਮਸਲੀਨ ਕਾਟਨ 'ਚ ਨੇ।
ਬਹੁਤ ਹੀ ਸੋਹਣੇ ਡਿਜ਼ਾਈਨ ਨੇ, ਕਲਰ ਵੀ ਬਹੁਤ ਵਧੀਆ ਨੇ। ਸ਼ਰਟ ਦਾ ਡਿਜ਼ਾਈਨ ਦੇਖ ਲਓ ਤੁਸੀਂ। ਪਹਿਲਾਂ ਤੁਹਾਨੂੰ ਅਸੀਂ ਸਾਰਾ ਸ਼ਰਟ ਦਾ ਡਿਜ਼ਾਈਨ ਦਿਖਾਵਾਂਗੇ। ਬਾਟਮ ਉੱਪਰ ਵੀ ਤੁਹਾਨੂੰ ਪ੍ਰਿੰਟ ਮਿਲੂਗਾ। ਇਹ ਸਾਰਾ ਪ੍ਰਿੰਟ ਕਰਿਆ ਹੋਇਆ ਜੀ, ਪ੍ਰਿੰਟ ਆ, ਕੋਈ ਵੀ ਪੇਂਟ ਨਹੀਂ ਹੈਗਾ। ਕਈ ਵਾਰ ਸਾਡੇ ਭੈਣਾਂ ਕਹਿੰਦੇ ਪੇਂਟ ਵੀ ਉਤਰ ਜਾਂਦਾ, ਇਹ ਪ੍ਰਿੰਟ ਕਰਿਆ ਹੋਇਆ ਜੀ ਸਾਰਾ। ਸਿਰਫ 650 ਰੇਟ ਆ। ਇਹ ਹੈਗਾ ਆਪਣੇ ਕੋਲੇ ਬੈਕ ਦਾ ਡਿਜ਼ਾਈਨ। ਹੁਣ ਤੁਹਾਨੂੰ ਅਸੀਂ ਬਾਟਮ ਦਾ ਡਿਜ਼ਾਈਨ ਦਿਖਾਉਂਦੇ ਹਾਂ। ਕਲਰ 6 ਨੇ, ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ ਤੁਸੀਂ ਸਿਲੈਕਟ ਕਰ ਸਕਦੇ ਹੋ। ਇਹ ਸਾਰਾ ਡਿਜ਼ਾਈਨ ਆਊਗਾ ਬਾਟਮ ਉੱਪਰ। ਤੁਸੀਂ ਪਲਾਜੋ ਵੀ ਬਣਾ ਸਕਦੇ ਹੋਗੇ, ਸਲਵਾਰ ਦੀ ਮੂਰੀ ਉੱਪਰ ਵੀ ਇਹ ਡਿਜ਼ਾਈਨ ਬਣਾ ਸਕਦੇ ਹੋ, ਕਰ ਸਕਦੇ ਹੋ। ਇਸ ਤਰ੍ਹਾਂ ਦੇ ਆਪਣੇ ਕੋਲ ਕਲਰ ਨੇ। ਪਹਿਲਾਂ ਆਪਣੇ ਕੋਲੇ ਸੀ ਗ੍ਰੀਨ ਜਿਹਾ ਕਲਰ ਆ ਗਿਆ, ਬਹੁਤ ਸੋਹਣਾ। ਰੇਟ ਸਿਰਫ 650। ਗਰਮੀਆਂ ਵਾਲੇ ਸੂਟ ਨੇ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਇਹ ਹੈਗਾ ਆਪਣੇ ਕੋਲੇ ਨੇਵੀ ਬਲੂ ਕਲਰ। ਜੋ ਵੀ ਇਹਨਾਂ ਵਿੱਚੋਂ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ ਤੁਸੀਂ ਸਿਲੈਕਟ ਕਰੋ ਜੀ। ਪਹਿਲਾਂ ਤੁਹਾਨੂੰ ਅਸੀਂ ਡਿਜ਼ਾਈਨ ਦਿਖਾਤਾ, ਸੇਮ ਉਸੇ ਤਰ੍ਹਾਂ ਦੇ ਸਾਰੇ ਆਪਣੇ ਕੋਲੇ ਡਿਜ਼ਾਈਨ ਨੇ, 6 ਕਲਰ ਨੇ। ਰੇਟ ਸਿਰਫ 650, shipping charge free, cash on delivery ਵੀ ਹੈ। ਵਾਈਟ ਕਲਰ ਆ ਗਿਆ ਜੀ। ਜੋ ਵੀ ਇਹਨਾਂ ਵਿੱਚੋਂ ਕਲਰ ਪਸੰਦ ਆ ਤੁਸੀਂ ਸਿਲੈਕਟ ਕਰੋ, ਘਰ ਬੈਠੇ ਸੂਟ ਮੰਗਵਾਓ ਸਾਨੂੰ ਸਕਰੀਨਸ਼ਾਟ ਸੈਂਡ ਕਰਕੇ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਦੇ ਫੋਟੋ ਸੈਂਡ ਕਰਕੇ ਸਾਨੂੰ ਬੁਕਿੰਗ ਕਰਵਾ ਸਕਦੇ ਹੋ ਜੀ। ਇਹ ਹੈਗਾ ਆਪਣੇ ਕੋਲ ਲਵੈਂਡਰ ਕਲਰ। ਸਾਰਾ ਡਿਜ਼ਾਈਨ ਤੁਹਾਨੂੰ ਉਸੇ ਤਰ੍ਹਾਂ ਦਾ ਮਿਲੂਗਾ, ਮੂਰੀਆਂ ਤੇ ਸਾਰਿਆਂ ਦੇ ਮਿਲੂਗਾ। ਦੇਖੋ ਤੁਸੀਂ, ਜੋ ਤੁਹਾਨੂੰ ਸੇਮ ਪਹਿਲਾ ਸੂਟ ਦਿਖਾਇਆ। ਇਹ ਹੈਗਾ ਆਪਣੇ ਕੋਲੇ ਕਰੀਮ ਤੋਂ ਥੋੜਾ ਜਿਹਾ ਡਾਰਕ ਕਲਰ ਆ ਜੀ। ਇਹ ਸਾਰੇ ਕਲਰ ਡਿਜ਼ਾਈਨ ਨੇ ਆਪਣੇ ਕੋਲੇ ਇਸ ਵਿੱਚ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾਣਾ, ਇਹ ਵੀ ਆਪਣੇ ਕੋਲੇ ਮੈਚਿੰਗ ਸੂਟ ਆ ਜੀ। ਮੈਚਿੰਗ ਸੂਟ ਆ ਪਿਓਰ ਕਾਟਨ 'ਚ, 2.5 ਮੀਟਰ ਦੀ ਸ਼ਰਟ ਆ। ਲੈਂਥ ਤੁਸੀਂ ਕਿੰਨੀ ਵੀ ਬਣਾ ਸਕਦੇ ਹੋ, 43, 44, 45 ਇੰਚ। 2.5 ਮੀਟਰ ਦੀ ਬਾਟਮ ਲੱਗੀ ਹੋਈ ਆ। ਇਹਨਾਂ ਨਾਲ ਵੀ ਕਾਟਨ ਦੇ ਦੁਪੱਟੇ ਨੇ। ਕੱਪੜਾ ਬਹੁਤ ਸੋਹਣਾ, ਬਹੁਤ ਹੀ ਮੁਲਾਇਮ ਕੱਪੜਾ। ਜੇ ਤੁਹਾਡੇ ਕੋਲੇ ਪਹੁੰਚ ਗਿਆ ਤੁਹਾਨੂੰ ਪਤਾ ਚੱਲ ਜੂ। ਦੇਖੀ, ਬਹੁਤ ਹੀ ਜ਼ਿਆਦਾ ਮੁਲਾਇਮ ਕੱਪੜਾ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਸਾਈਡ ਤੇ ਬਾਜੂ ਦਾ ਡਿਜ਼ਾਈਨ ਆ ਗਿਆ ਜੀ। ਪ੍ਰਿੰਟ ਸ਼ਰਟ ਆ ਗਈ, ਪ੍ਰਿੰਟ ਪਲੇਨ ਆਪਣੇ ਕੋਲੇ ਬਾਟਮ ਆ, ਪ੍ਰਿੰਟ ਦੁਪੱਟਾ, ਪ੍ਰਿੰਟੀ ਦੁਪੱਟਾ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਬਹੁਤ ਸੋਹਣੇ ਡਿਜ਼ਾਈਨ ਹੈਗਾ। ਵੈਰਾਈਟੀ ਬਹੁਤ ਸੋਹਣੀ ਹੁੰਦੀ ਹੈ ਆਪਣੀ, ਕੱਪੜਾ ਬਹੁਤ ਹੀ ਵਧੀਆ ਲੈ ਕੇ ਆਉਂਦੇ ਆ। ਤੁਸੀਂ ਆਨਲਾਈਨ ਸੂਟ ਮੰਗਵਾ ਸਕਦੇ ਹੋਗੇ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਜੋ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦਿਖਾਵਾਂਗੇ, ਸੇਮ ਤੁਹਾਡੇ ਕੋਲੇ ਭੇਜਾਂਗੇ ਜੀ। ਗ੍ਰੇ ਕਲਰ ਦਾ ਸੂਟ ਆਪਣੇ ਕੋਲੇ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਬੈਕ ਦਾ ਡਿਜ਼ਾਈਨ ਆ ਗਿਆ, ਪਹਿਲਾਂ ਤੁਹਾਨੂੰ ਫਰੰਟ ਦਾ ਡਿਜ਼ਾਈਨ ਦਿਖਾਇਆ ਜੀ। ਇਹ ਹੈਗਾ ਆਪਣੇ ਕੋਲੇ ਗਾਜਰੀ ਜਿਹਾ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਕਲਰ ਸਾਰੇ ਬਹੁਤ ਸੋਹਣੇ ਨੇ। ਜੋ ਵੀ ਤੁਹਾਨੂੰ ਕਲਰ ਪਸੰਦ ਹੈ ਸਿਲੈਕਟ ਕਰੋ ਜੀ। ਫਰੋਜੀ ਕਲਰ ਇਸ ਡਿਜ਼ਾਈਨ ਵਿੱਚ ਸਾਰਿਆਂ ਨਾਲ ਕਾਟਨ ਦੇ ਦੁਪੱਟੇ ਨੇ ਜੀ, ਕਾਟਨ ਦੇ ਸੂਟ ਨੇ। 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ। ਇਹ ਹੈਗਾ ਆਪਣੇ ਕੋਲੇ ਮਸਟਰਡ ਕਲਰ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ।
ਆਲ ਓਵਰ ਸੂਟ ਲੈ ਕੇ ਤੁਹਾਡੇ ਲਈ ਕਾਟਨ ਦੇ ਸੂਟ ਨੇ ਜੀ, ਨਾਲ ਪਿਓਰ ਦੇ ਦੁਪੱਟੇ ਨੇ ਇਹਨਾਂ ਨਾਲ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। 480 ਸੂਟ ਦੀ ਕੱਟ ਆ, 2 ਮੀਟਰ ਦਾ ਦੁਪੱਟਾ ਜੀ ਇਹਨਾਂ ਸੂਟਾਂ ਨਾਲ, ਪਿਓਰ ਦੇ ਦੁਪੱਟੇ ਨੇ। ਰੇਟ ਸਿਰਫ 650, 650 ਰੇਟ ਆ ਜੀ। ਬਲੈਕ ਕਲਰ ਦੇ ਤੁਹਾਨੂੰ ਦੁਪੱਟਿਆਂ ਦਾ ਡਿਜ਼ਾਈਨ ਸੇਮ ਮਿਲੂਗਾ। ਚਾਰ ਕਲਰ ਨੇ ਆਪਣੇ ਕੋਲੇ। ਸੂਟ ਦਾ ਸਾਰਾ ਇਹ ਪ੍ਰਿੰਟ ਆ ਗਿਆ, ਸਾਰੇ ਪ੍ਰਿੰਟ ਸੂਟ ਨੇ ਜੀ, ਕਾਟਨ ਦੇ ਸੂਟ ਨੇ, ਗਰਮੀਆਂ ਵਾਲੀ ਵੈਰਾਈਟੀ ਆ। ਰੇਟ ਸਿਰਫ 650। ਡੋਟਸ ਵਾਲਾ ਡਿਜ਼ਾਈਨ ਆ ਗਿਆ ਜੀ, ਦੁਪੱਟਿਆਂ ਦਾ ਡਿਜ਼ਾਈਨ ਸੇਮ ਰਹਿਣ ਵਾਲਾ ਗਾ, ਸਿਰਫ ਸੂਟਾਂ ਦੇ ਕਲਰ ਅਲੱਗ-ਅਲੱਗ ਨੇ। ਰੇਟ ਸਿਰਫ 650, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਪਿਓਰ ਕਾਟਨ ਦੇ ਸੂਟ ਨੇ ਜੀ, ਬਹੁਤ ਸੋਹਣੇ ਸੂਟ ਆ, ਬਲੈਕ ਕਲਰ 'ਚ ਨੇ। ਇਹ ਹੈਗਾ ਆਪਣੇ ਕੋਲੇ ਤੀਸਰਾ ਡਿਜ਼ਾਈਨ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। 650 ਰੇਟ ਹੈਗਾ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਬਰੀਕ ਬੂਟੀ ਦਾ ਡਿਜ਼ਾਈਨ ਆ ਗਿਆ। ਇਹ ਸਾਰੇ ਸੂਟ ਆਪਣੇ ਕੋਲੇ ਪਿਓਰ ਕਾਟਨ ਦੇ ਸੂਟ ਆ, ਇਹਨਾਂ ਨਾਲ ਪਿਓਰ ਦੇ ਦੁਪੱਟੇ ਨੇ, ਦੁਪੱਟੇ 2 ਮੀਟਰ ਦੇ। ਸੂਟ ਦੀ ਕੱਟ ਹੈਗੀ 480। ਬਲੈਕ ਸੂਟਾਂ ਦੀ ਬਹੁਤ ਜ਼ਿਆਦਾ ਮੰਗ ਰਹਿੰਦੀ ਹੈ, ਤੁਹਾਡੇ ਲਈ ਬਲੈਕ ਸੂਟ ਲੈ ਕੇ ਆਏ ਜੀ। ਇਹ ਆਪਣੇ ਕੋਲੇ ਮਸਲੀਨ ਸਿਲਕ 'ਚ ਸੂਟ ਨੇ। ਇਹ ਸਾਰਾ ਵਰਕ ਕਰਿਆ, ਸਾਰੇ ਸੂਟਾਂ ਉੱਪਰ ਤੁਹਾਨੂੰ ਥ੍ਰੈਡ ਵਰਕ ਮਿਲੂ ਜੀ, ਨਾਲ ਮਸਲੀਨ ਦੇ ਦੁਪੱਟੇ ਨੇ। ਮਸਲੀਨ ਸਿਲਕ 'ਚ ਸੂਟ ਆ, 5 ਮੀਟਰ ਦੀ ਕੱਟ ਹੈਗੀ। ਇਹ ਲਾਈਨਿੰਗ ਲਾ ਕੇ ਸੂਟ ਤਿਆਰ ਹੋਣਗੇ। 1200 ਰੇਟ ਹੈ ਇਹਨਾਂ ਸੂਟਾਂ ਦਾ। ਇਹਨਾਂ ਦੇ ਤੁਹਾਨੂੰ ਵਰਕ ਮਿਲੂ ਜੀ। ਦੇਖੋ, ਤੁਸੀਂ ਮੂਰੀ ਤੇ ਵਰਕ ਕਰ ਸਕਦੇ ਹੋ, ਵਰਕ ਬਾਜੂ ਤੇ ਵੀ ਕਰ ਸਕਦੇ ਹੋ, ਮੂਰੀ ਤੇ ਵੀ ਕਰ ਸਕਦੇ ਹੋ। ਮੂਰੀ ਵਰਕ ਦਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ, ਤੁਸੀਂ ਕਿਤੇ ਵੀ ਕਰ ਸਕਦੇ ਹੋ। ਇਸ ਤਰ੍ਹਾਂ ਦੇ ਡਿਜ਼ਾਈਨ ਹੈ, ਤਿਤਲੀ ਦਾ ਡਿਜ਼ਾਈਨ ਬਣਿਆ ਹੋਇਆ। 1200 ਰੇਟ ਹੈ ਇਹਨਾਂ ਸੂਟਾਂ ਦਾ। ਤਿੰਨ ਡਿਜ਼ਾਈਨ ਨੇ ਆਪਣੇ ਕੋਲੇ, ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਇਸ ਦੁਪੱਟੇ ਉੱਪਰ ਸਿੱਪੀ ਵਰਕ ਦਾ ਡਿਜ਼ਾਈਨ ਵੀ ਬਣਿਆ ਹੋਇਆ, ਇਹ ਵੀ ਆਪਣੇ ਕੋਲੇ ਮਸਲੀਨ ਸਿਲਕ 'ਚ ਆ। ਲੈਂਥ ਤੁਸੀਂ ਬਣਾ ਸਕਦੇ ਹੋ 42 43 ਇੰਚ ਆਸਾਨੀ ਨਾਲ। ਇਹਨਾਂ ਦੇ ਤੁਹਾਨੂੰ ਬਾਜੂ ਤੇ ਵਰਕ ਮਿਲੂਗਾ, ਇਹਦੇ ਤੁਹਾਨੂੰ ਬਾਜੂ ਤੇ ਵਰਕ ਵੀ ਮਿਲੂਗਾ, ਮੂਰੀ ਤੇ ਵਰਕ ਮਿਲੂ। ਇਹ ਸਾਰਾ ਥ੍ਰੈਡ ਵਰਕ ਕਰਿਆ ਹੈ, ਲਾਈਨਿੰਗ ਲਾ ਕੇ ਸੂਟ ਬਣਨਗੇ ਜੀ। ਮਸਲੀਨ ਸਿਲਕ ਦੇ ਸੂਟ ਆ, 1200 ਰੇਟ ਆ ਇਹਨਾਂ ਸੂਟਾਂ ਦਾ। ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਇਸ ਨਾਲ ਤੁਹਾਨੂੰ ਡਬਲ ਸ਼ੇਡ ਦਾ ਦੁਪੱਟਾ ਮਿਲੂ ਜੀ। ਇਸ ਡਿਜ਼ਾਈਨ ਨਾਲ ਤੁਹਾਨੂੰ ਡਬਲ ਸ਼ੇਡ ਦਾ ਦੁਪੱਟਾ ਮਿਲੂ। 2.25 ਮੀਟਰ ਦੇ ਦੁਪੱਟੇ ਨੇ ਖੁੱਲੇ ਡੁੱਲੇ। ਬਾਜੂ ਤੇ ਵਰਕ ਤੁਹਾਨੂੰ ਬਾਜੂ ਤੇ ਵਰਕ ਮਿਲੂ ਜੀ। ਇਹ ਵਰਕ ਤੁਸੀਂ ਮੂਰੀ ਤੇ ਵੀ ਕਰ ਸਕਦੇ ਹੋਗੇ, ਬਾਜੂ ਤੇ ਵੀ ਕਰ ਸਕਦੇ ਹੋ, ਸਾਰੇ ਫਰੰਟ ਉੱਪਰ ਵਰਕ ਮਿਲੂ। ਇਹ ਨੇ ਸਾਰੇ ਆਪਣੀ ਅੱਜ ਦੀ ਵੈਰਾਈਟੀ। ਕਾਟਨ ਦੀ ਬਹੁਤ ਜ਼ਿਆਦਾ ਵੈਰਾਈਟੀ ਹੈ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਤੁਸੀਂ ਸਿਲੈਕਟ ਕਰੋ, ਘਰ ਬੈਠੇ ਸੂਟ ਮੰਗਵਾਓ ਜੀ। ਜੋ ਵੀ ਤੁਹਾਨੂੰ ਪਸੰਦ ਆ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਤੁਹਾਨੂੰ ਆਪਣੀ ਵੈਰਾਈਟੀ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ ਜੀ।